ਤੁਹਾਡੇ ਬਹੁਤ ਬੰਦਿਆਂ ਨੇ ਇਸ ਵਾਰ ਉਡਾਰੀ ਮਾਰੀ ਆ ਪੰਜਾਬ ਦੇ ਵਿੱਚ ਵੀ।
ਜਿਨ੍ਹਾਂ ਨੂੰ ਆਸ਼ੂ ਜੀ ਲੈ ਕੇ ਆਏ ਸੀ, ਉਹਨਾਂ ਨੇ ਉਡਾਰੀ ਮਾਰਤੀ।
ਤੇ ਤੁਹਾਡਾ
ਆਸ਼ੂ ਜੀ ਨੇ ਟਿਕਟ ਦਵਾਇਆ ਸੀ ਉਹਨਾਂ ਨੂੰ ਜਦੋਂ ਦਾ ਟਿਕਟ ਕੱਟਿਆ ਗਿਆ ਸੀ, ਤੁਹਾਡੀ ਨੌਲੇਜ ਲਈ ਮੈਂ ਦੱਸਦਾ।
ਜੀ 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 ਤੇ ਫਿਰ ਪੰਜਾਬੀ ਦੀ ਕਹਾਵਤ ਆ, ਕਹਿੰਦੇ ਵੀ ਜਾਂ ਤਾਂ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲਦਾ, ਜਾਂ ਕਹਿੰਦੇ ਵੀ ਉਹਦਾ ਪਰਛਾਵਾਂ ਹੀ ਪੈ ਜਾਂਦਾ ਕਈ ਵਾਰ ਕਿਸੇ। ਹੁਣ ਤੁਹਾਡੀ ਇਹ ਜਿਹੜੀ ਮਤਲਬ ਪਾਰਟੀ ਪ੍ਰਤੀ ਜਿਹੜੀ ਇਮਾਨਦਾਰੀ ਹੈ, ਡਟ ਕੇ ਖੜਨਾ, ਉਹ ਚਾਲੀ ਸਾਲ ਤੋਂ ਆ ਹੁਣ। ਤੇ ਬਿੱਟੂ ਪਰਿਵਾਰ ਨੂੰ ਜਿਵੇਂ ਸਾਰੇ ਕਾਂਗਰਸ ਲੀਡਰ ਕਹਿੰਦੇ ਇਸ ਪਰਿਵਾਰ ਨੂੰ ਕਾਂਗਰਸ ਨੇ ਕੀ ਨਹੀਂ ਦਿੱਤਾ, ਤੇ ਉਹ ਬੀਜੇਪੀ 'ਚ ਚਲੇ ਗਏ। ਤਾਂ ਮੈਂ ਇਹ ਪੁੱਛਦਾ, ਬਿੱਟੂ ਤੇ ਕਦੇ ਤੁਹਾਡਾ ਪਰਛਾਵਾਂ ਨਹੀਂ ਪਿਆ?
ਬਿੱਟੂ ਜੀ ਤੇ ਤਾਂ ਸਭ ਮਤਲਬ ਦੱਸੋ, ਉਹਦੇ ਦਾਦਾ ਜੀ ਨਾਲ ਮੈਂ ਕੰਮ ਕੀਤਾ, ਠੀਕ ਹੈ। ਜਿਹੜੇ ਉਹਦੇ ਫਾਦਰ ਸੀਗੇ ਐਕਚੁਅਲੀ ਬੇਅੰਤ ਸਿੰਘ ਜੀ ਦੇ ਟਰੂ ਵਾਰਿਸ ਤਾਂ ਉਹੀ ਸੀਗੇ, ਉਹਨਾਂ ਦੀ ਐਕਸੀਡੈਂਟ ਡੈਥ ਹੋ ਗਈ ਸੀਗੀ। ਉਹ ਸਾਡੀ ਬੜੀ ਮਦਦ ਕਰਦੇ ਹੁੰਦੇ ਸੀਗੇ ਉਸ ਟਾਈਮ ਜਦ ਸਰਦਾਰ ਬੇਅੰਤ ਸਿੰਘ ਜੀ ਪੀਡਬਲਿਊਡੀ ਮਿਨਿਸਟਰ ਹੋਇਆ ਕਰਦੇ ਸੀ, ਸਾਡੇ ਰੁਕਣ ਦੇ ਇੰਤਜ਼ਾਮ ਉਹ ਸਾਡਾ ਨਾਭਾ ਹਾਊਸ ਕਰਦੇ ਹੁੰਦੇ ਸੀਗੇ। ਤੇ ਉਹ ਐਕਚੁਅਲੀ ਉਹ ਮਤਲਬ ਉਹਨਾਂ ਦੀ ਅਨਟਾਈਮਲੀ ਡੈਥ ਨੇ ਸਿਨੈਰੀਓ ਹੀ ਬਦਲਤਾ ਪੂਰਾ, ਠੀਕ ਹੈ ਨਾ। ਤੇ ਗੁਰਕੀਰਤ ਸੀਗਾ, ਯੂਥ ਕਾਂਗਰਸ ਦੀ ਮੈਂਬਰਸ਼ਿਪ ਤਾਂ ਵਿਚਾਰਾ ਉਹ ਕਰਦਾ ਰਹਿ ਗਿਆ, ਕਿਸਮਤ ਸੀ ਪ੍ਰਧਾਨ ਇਹ ਬਣ ਗਿਆ, ਠੀਕ ਹੈ। ਗੁਰਕੀਰਤ ਦਾ ਬਹੁਤ ਰੋਲ ਰਿਹਾ ਇਹਨੂੰ ਪ੍ਰਧਾਨ ਬਣਾਉਣ 'ਚ। ਤੇ ਠੀਕ ਹੈ, ਬੰਦਾ ਫਿਰ ਆਪਣੇ ਦਿਮਾਗ ਨਾਲ ਪੋਲਿਟਿਕਸ ਕਰਦਾ, ਉਹਨੂੰ ਉੱਥੇ ਵਧੀਆ ਲੱਗਿਆ ਤਾਂ ਉੱਥੇ ਚਲਾ ਗਿਆ।
ਬਿੱਟੂ ਦੇ ਜਾਣ ਤੋਂ ਜਾਂ ਪਹਿਲਾਂ ਕੋਈ ਗੱਲ? ਹਾਂ ਹਾਂ ਤੁਹਾਡੀ ਗੱਲ।
ਨਹੀਂ, ਮੇਰੀ ਗੱਲ ਨਹੀਂ ਉਹਦੇ ਨਾਲ ਕੋਈ ਹੋਈ, ਕਿਉਂਕਿ ਉਹ ਤਾਂ ਕਿਸੇ ਦਾ ਫੋਨ ਚੱਕਦਾ ਹੀ ਨਹੀਂ ਸੀਗਾ, ਤਾਂ ਗੱਲ ਹੀ ਕੀ ਹੋਣੀ ਸੀਗੀ ਇਸ ਨਾਲ। ਤੇ ਇਸ ਕਰਕੇ ਮਤਲਬ ਇਹ ਹੈ, ਮੈਂ ਫੋਨ ਕਰਦਾ ਵੀ ਨਹੀਂ ਸੀ ਉਹਨੂੰ, ਕਿ ਮੈਂ ਸੋਚਿਆ ਕਿ ਮੈਂ ਮੇਰਾ ਨਹੀਂ ਕਰੂਗਾ ਤਾਂ ਮੇਰੇ ਦਿਲ ਨੂੰ ਠੇਸ ਪਹੁੰਚੂਗੀ ਕਿ ਜਦ ਉਹਦਾ ਟਿਕਟ ਕੱਟਿਆ ਗਿਆ ਸੀਗਾ ਤਾਂ ਆਸ਼ੂ ਜੀ ਔਰ ਇਹ ਦਾਖਾ ਜੀ ਔਰ ਸਾਡੇ ਫਿਰੋਜ਼ਪੁਰ ਤੋਂ ਐਮ ਐਲ ਏ ਪਿੰਕੀ ਜੀ, ਇਹ ਮੇਰੇ ਕੋਲ ਲੈ ਕੇ ਆਏ ਕਿ ਬਈ ਇਹਨਾਂ ਦੀ ਟਿਕਟ ਕੱਟੀ ਗਈ, ਮਤਲਬ ਇਹ ਹੈ। ਫਿਰ ਟਿਕਟ ਆਸ਼ੂ ਜੀ ਨੂੰ ਹੋ ਰਹੀ ਸੀਗੀ ਉਸ ਟਾਈਮ ਵੀ, ਇਹ ਚੌਦਾਂ ਦੀ ਗੱਲ ਹੈ। ਪ੍ਰਿਯੰਕਾ ਜੀ ਨੇ ਉਹਨੂੰ ਫੋਨ ਕੀਤਾ, ਕਹਿੰਦੀ ਮਤਲਬ ਤੁਸੀਂ ਤੂੰ ਦੱਸ ਉੱਥੋਂ ਕਿਹੜਾ, ਅਸੀਂ ਤਿੰਨ ਚਾਰ ਬੰਦੇ ਨਹੀਂ ਦੱਸਾਂਗੇ ਜਿਨ੍ਹਾਂ ਦੇ ਨਾਮ ਸੀਗੇ। ਮੈਂ ਕੰਸਲਟ ਕਰ ਰਿਹਾ ਸੀ ਇਹਨਾਂ ਨਾਲ ਤੇ ਇਹਨਾਂ ਦੀ ਗੱਲ ਉੱਥੇ ਤੱਕ ਪਹੁੰਚਾ ਰਿਹਾ ਸੀਗਾ। ਪ੍ਰਿਯੰਕਾ ਨੇ ਕਿਹਾ ਫਿਰ ਆਸ਼ੂ ਕਿਉਂ ਨਹੀਂ ਲੜਦਾ? ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਆਸ਼ੂ ਜੀ ਤੁਹਾਡੇ ਤੇ ਆ ਰਹੀ ਹੈ, ਤੁਸੀਂ ਤੁਹਾਨੂੰ ਲੜਨਾ ਪਊ। ਇਹ ਕਹਿੰਦਾ ਜੀ ਇਹਨਾਂ ਨੇ ਕਿਹਾ ਕਿ ਮੈਂ ਆਪਣਾ ਛੋਟਾ ਇਲੈਕਸ਼ਨ ਕੌਂਸਲਰ ਤੋਂ ਐਮ ਐਲ ਏ ਹੋ ਗਿਆ, ਮੇਰੇ ਲਈ ਇਹ ਬੜੀ ਗੱਲ ਹੈ, ਕਿਉਂਕਿ ਐਡਾ ਬੜਾ ਇਲੈਕਸ਼ਨ ਨੌ ਕਨਸਟੀਚੁਐਂਸੀ ਅੰਦਰ ਲੜਨਾ ਮੇਰੇ ਲਈ ਮੁਸ਼ਕਿਲ ਹੈ। ਤਾਂ ਮੈਂ ਉਹਨਾਂ ਨੂੰ ਦੱਸਤਾ, ਮੈਂ ਕਿਹਾ ਜੀ ਆਸ਼ੂ ਦੀ ਇਹ ਪੋਜੀਸ਼ਨ ਹੈ। ਤੇ ਫਿਰ ਉਹਨਾਂ ਨੇ ਕਿਹਾ ਆਸ਼ੂ ਨੂੰ ਹੀ ਪੁੱਛੋ ਕਿਹੜਾ ਲੜਨਾ ਚਾਹੀਦਾ। ਇਹਨਾਂ ਨੇ ਨਾਮ ਬਿੱਟੂ ਦਾ ਦਿੱਤਾ, ਠੀਕ ਹੈ। ਬਿੱਟੂ ਦਾ ਇਹ ਹੋਇਆ ਕਿ ਕਹਿੰਦੇ ਜੀ ਉਹ ਤਾਂ ਰਾਹੁਲ ਜੀ ਨੇ ਉਹਦੀ ਟਿਕਟ ਕੱਟਤੀ ਤੇ ਮੁਸ਼ਕਿਲ ਹੈ। ਮੈਂ ਕਿਹਾ ਜੀ ਤੁਸੀਂ ਕਰੋ, ਮੈਂ ਕਿਹਾ ਦੇਖੋ ਉਹਦੀ ਦਾਦੀ ਜੀ ਲੜੀ ਸੀ, ਇੱਥੇ ਬੇਅੰਤ ਸਿੰਘ ਜੀ ਦਾ ਬੜਾ ਨਾਮ ਹੈ, ਠੀਕ ਹੈ, ਹਿੰਦੂ ਮਾਸਿਸ ਵੀ, ਕਿ ਜਿਹੜੇ ਲੋਕ ਉਹਨਾਂ ਨੂੰ ਲਾਈਕ ਕਰਦੇ ਆ। ਮੈਂ ਤੁਸੀਂ ਉਹਨੂੰ ਟਿਕਟ ਦਿਓ ਔਰ ਫਿਰ ਉਹ ਸਭ ਦੇ ਪੈਰ ਪੂਰ ਵਿੱਚ ਹੁੰਦਾ, ਬੜਾ ਹੰਬਲ ਮੁੰਡਾ ਉਹ, ਤੁਸੀਂ ਉਹਨੂੰ ਟਿਕਟ ਦਿਓ। ਤੇ ਆਸ਼ੂ ਦੀ ਵੀ ਇਹੀ ਹੈ ਭਾਵਨਾ ਕਿ ਉਹਨੂੰ ਟਿਕਟ ਦਿਓ। ਤਾਂ ਫਿਰ ਟਿਕਟ ਮਿਲ ਗਿਆ ਉਹਨਾਂ ਨੂੰ, ਠੀਕ ਹੈ। ਟਿਕਟ ਮਿਲ ਗਿਆ ਤਾਂ ਮੇਰੇ ਦਫ਼ਤਰ 'ਚ ਬੈਠਾ ਹੋਇਆ ਸੀਗਾ, ਪ੍ਰਿਯੰਕਾ ਜੀ ਨੇ ਉਹਨੂੰ ਫੋਨ ਕੀਤਾ, ਕਹਿੰਦੇ ਦੇਖੋ, ਮੇਰਾ ਨਾਮ ਲਿਆ ਉਹਨਾਂ ਨੇ ਕਿ ਉਹਨਾਂ ਦੇ ਕਹਿਣ ਤੇ ਤੈਨੂੰ ਅਸੀਂ ਕਰ ਰਹੇ, ਲੇਕਿਨ ਹੁਣ ਤੂੰ ਜਿੱਤ ਕੇ ਆਉਣਾ ਹੈ। ਕਹਿੰਦਾ ਜੀ ਮੈਂ ਤਾਂ ਉਹਨਾਂ ਦੇ ਚਰਨਾਂ 'ਚ ਹੀ ਬੈਠਾ, ਮੇਰੇ ਆਫਿਸ 'ਚ ਹੀ ਬੈਠਾ ਸੀਗਾ ਉਹ। ਤੇ ਉਸ ਟਾਈਮ ਉਹਨਾਂ ਨੇ ਇੱਕ ਗੱਲ ਕਹੀ ਸੀ, ਕਹਿੰਦਾ ਜੀ ਮੈਂ ਤੁਹਾਡਾ ਜ਼ਿੰਦਗੀ ਭਰ ਦੇਣਾ ਨਹੀਂ ਦੇ ਸਕਦਾ, ਕਹਿੰਦਾ ਤੁਸੀਂ ਐਡਾ ਬੜਾ ਮੇਰਾ ਕੰਮ ਕੀਤਾ। ਤਾਂ ਮੈਂ ਕਿਹਾ ਚਲੋ, ਮੈਂ ਕਿਹਾ ਯਾਰ ਹੁਣ ਤੂੰ ਜਿੱਤ ਕੇ ਆਈ, ਮੈਂ ਕਿਹਾ ਤੇਰਾ ਆਸ਼ੂ ਜੀ ਨੇ ਨਾਮ ਦਿੱਤਾ, ਆਸ਼ੂ ਜੀ ਤੇਰੇ ਨਾਲ ਲੱਗਣਗੇ, ਤੂੰ ਜਿੱਤ ਕੇ ਆਉਣਾ। ਕਹਿੰਦਾ ਜੀ ਜਿੱਤੂੰਗਾ ਮੈਂ ਤੁਹਾਨੂੰ, ਮਤਲਬ ਹਾਰ ਕੇ ਨਹੀਂ ਆਊਂਗਾ, ਮੈਂ ਜਿੱਤ ਕੇ ਆਊਂਗਾ। ਜਿੱਤਿਆ ਵੀ, ਫਿਰ ਅਗਲੀ ਵਾਰ ਵੀ ਜਿੱਤਿਆ। ਇਸ ਵਾਰ ਪਤਾ ਨਹੀਂ ਉਹਨੂੰ ਕੀ ਹੋ ਗਿਆ, ਤਾਂ ਟਿਕਟ ਤਾਂ ਫਾਈਨਲ ਹੀ ਸੀਗਾ, ਇੱਥੇ ਤਾਂ ਕੋਈ ਦਾਅਵੇਦਾਰ ਹੀ ਨਹੀਂ ਸੀਗਾ ਕੋਈ ਟਿਕਟ ਦਾ। ਆਲ ਆਫ ਸਡਨ ਫੈਸਲਾ ਹੋ ਗਿਆ ਕਿ ਇਹ ਕੀ ਹੋ ਗਿਆ। ਮੈਂ ਲੋਕਾਂ ਨੂੰ ਪੁੱਛਿਆ ਵੀ, ਮੈਂ ਕਿਹਾ ਵੀ ਗੁਰਕੀਰਤ ਨੂੰ ਪੁੱਛਿਆ, ਕਹਿੰਦਾ ਜੀ ਪਰਿਵਾਰ 'ਚ ਨਹੀਂ ਕਹਿੰਦਾ ਕੋਈ ਗੱਲ ਹੋਈ, ਤੇ ਉਹ ਕੋਈ ਗੱਲ ਉੱਪਰ ਹੀ ਹੋਈ ਹੋਊਗੀ ਉਹਦੀ ਕੋਈ, ਮਤਲਬ ਇਹ ਹੈ, ਤੇ ਉਹ ਚਲਾ ਗਿਆ।
ਪਰ ਜਿਵੇਂ ਤੁਸੀਂ ਕਿਹਾ ਕਿ ਫੋਨ ਉਹ ਕਿਸੇ ਦਾ ਨਹੀਂ ਸੀ ਚੱਕਦੇ ਬਿੱਟੂ, ਤਾਂ ਹੋ ਸਕਦਾ ਇਹ ਤਾਂ ਨਹੀਂ ਸੀ ਸ਼ਹਿਰ ਦੇ ਲੋਕ ਇਸ ਗੱਲ ਤੋਂ ਤਾਂ ਨਹੀਂ ਸੀ ਖਫਾ ਹੋ ਗਏ, ਬਿੱਟੂ ਨੂੰ ਪਹਿਲਾਂ ਹੀ ਕੰਧ ਤੇ ਲਿਖਿਆ ਦਿਸ ਗਿਆ ਹੋਵੇ ਵੀ ਐਤਕੀ ਬਣਨੀ ਨਹੀਂ ਗੱਲ।
ਦੇਖੋ ਸਾਰੇ ਲੋਕ ਇਹਨਾਂ ਨੂੰ ਜਿਤਾਉਂਦੇ, ਮੈਂ ਇਹਨਾਂ ਨੂੰ ਪੁੱਛਿਆ ਵੀ ਸੀਗਾ, ਕਹਿੰਦਾ ਜੀ ਠੀਕ ਹੈ, ਕਹਿੰਦਾ ਜੀ ਲੈ, ਉਹ ਜਦ ਤੁ- ਤੁਸੀਂ ਉਹਨੂੰ ਟਿਕਟ ਦਓਗੇ ਤਾਂ ਕਾਂਗਰਸ ਸਾਰੀ ਰਲ ਕੇ ਲੜੂਗੀ। ਸਾਰਿਆਂ ਨੇ ਕਿਹਾ, ਡਾਵਰ ਸਾਹਿਬ ਨੇ, ਬੈਦ ਸਾਹਿਬ ਨੇ, ਸਭ ਨੇ ਕਿਹਾ, ਕੋਈ ਐਸਾ ਨਹੀਂ ਕਿ ਕਿਸੇ ਨੇ ਨਹੀਂ ਕਿਹਾ ਹੋਵੇ। ਠੀਕ ਹੈ, ਉਹ ਉਹਨਾਂ ਦੇ ਮਨ ਦੀ ਗੱਲ ਹੋਈ ਕੀ ਹੈ ਵਿੱਚੋਂ ਗੱਲ।
ਪਰ ਪਰ ਮੈਂ ਪਰ ਮੈਂ ਗੱਲ ਤੁਸੀਂ ਦੋ ਹਜ਼ਾਰ ਚੌਦਾਂ ਦੇ ਵਿੱਚ ਆਸ਼ੂ ਨੂੰ ਟਿਕਟ ਦਿੰਦੇ ਦਿੰਦੇ ਉਦੋਂ ਆਸ਼ੂ ਨੇ ਮਨਾ ਕਰਤਾ ਕਿ ਮੈਂ ਮੈਂ ਜੀ ਚਲੋ ਹਾਈ ਕਮਾਂਡ, ਮੈਂ ਕਾਂਗਰਸ ਪਾਰਟੀ ਦੀ ਗੱਲ ਕਰਦਾ।
ਨਹੀਂ, ਮੈਂ ਨਹੀਂ ਦਿੱਤਾ ਟਿਕਟ, ਹਾਈ ਕਮਾਨ ਨੇ ਦਿੱਤਾ।
ਕਾਂਗਰਸ ਪਾਰਟੀ ਜਿਹੜੀ ਦੋ ਹਜ਼ਾਰ ਚੌਦਾਂ ਦੇ ਵਿੱਚ ਆਸ਼ੂ ਨੂੰ ਟਿਕਟ ਆਫਰ ਕਰ ਰਹੀ ਸੀ ਕਿ ਤੁਸੀਂ ਲੜੋ ਬਿੱਟੂ ਦੀ ਟਿਕਟ ਕੱਟ ਕੇ, ਹੁਣ ਦੋ ਹਜ਼ਾਰ ਜੀ
ਨਹੀਂ, ਬਿੱਟੂ ਨੂੰ ਤਾਂ ਟਿਕਟ ਕੱਟੀ ਗਈ ਸੀ, ਠੀਕ ਹੈ, ਉਹ ਅਨੰਦਪੁਰ ਸਾਹਿਬ ਤੋਂ ਐਮਪੀ ਸੀਗੇ, ਉਹਨਾਂ ਨੂੰ ਕਹਿਤਾ ਸੀਗਾ ਕਿ ਵੀ thank you very much.
ਜੀ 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 ਹਾਂ
ਉਹ ਤੋਂ ਬਾਅਦ ਸੀਗਾ ਕਿ ਲੁਧਿਆਣੇ ਦੀ ਟਿਕਟ ਤੇ, ਠੀਕ ਹੈ, ਇਹਨਾਂ ਤੋਂ ਨਾਮ ਮੈਂ ਇਹਨਾਂ ਤੋਂ ਹੀ ਪੁੱਛ ਰਿਹਾ ਸੀ ਕਿਹਨੂੰ ਦੇਣੀ ਚਾਹੀਦੀ ਹੈ, ਤਿੰਨ ਚਾਰ ਨਾਮ ਹੋਰ ਵੀ ਜੇ ਜਿਹੜਾ ਮੈਂ ਇਹਨਾਂ ਨਾਲ ਡਿਸਕਸ ਕੀਤੇ।
ਹਾਂਜੀ ਹਾਂ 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 ਬਿਲਕੁਲ
ਫਿਰ ਇਹਨਾਂ ਨੇ ਦੱਸਿਆ ਕਿ ਇਹਨਾਂ ਨੇ ਬਿੱਟੂ ਦਾ ਨਾਮ ਸੁਜੈਸਟ ਕੀਤਾ, ਮੈਂ ਬਿੱਟੂ ਦਾ ਨਾਮ ਹੀ ਪਾਸ ਕੀਤਾ ਅੱਗੇ, ਠੀਕ ਹੈ।
ਜੀ ਹਾਂ
ਉਹਨਾਂ ਕਿਹਾ ਕਿ ਵੀ ਇਹਦਾ ਤਾਂ ਟਿਕਟ ਮਤਲਬ ਕੱਟਿਆ ਗਿਆ ਹੈ ਅਨੰਦਪੁਰ ਸਾਹਿਬ ਤੋਂ ਇਹ ਹੈ, ਤੇ ਫਿਰ ਇਹਨਾਂ ਨੂੰ ਆਫਰ ਆਈ ਕਿ ਤੁਸੀਂ ਲੜੋ, ਤੇ ਫਿਰ ਇਹਨਾਂ ਨੇ ਕਿਹਾ ਜੀ ਮੈਂ ਐਡਾ ਬੜਾ ਇਲੈਕਸ਼ਨ ਨਹੀਂ ਲੜ ਸਕਦਾ।
ਚਲ ਹੂੰ ਹਾਂ
ਤੇ ਮੈਂ ਕਿਹਾ ਫਿਰ ਉਹਨਾਂ ਨੇ ਕਿਹਾ ਕਿ ਉਹਨਾਂ ਤੋਂ ਪੁੱਛੋ ਕੌਣ ਲੜ ਸਕਦਾ, ਇਹਨਾਂ ਨੇ ਬਿੱਟੂ ਜੀ ਦਾ ਨਾਮ ਲਿਆ।
ਪਰ ਪਰ ਮੈਂ ਇਹ ਗੱਲ ਕਰ ਲੈਣਾ, ਚਲੋ ਦੋ ਹਜ਼ਾਰ ਚੌਦਾਂ ਦੇ ਵਿੱਚ ਆਸ਼ੂ ਜੀ
ਇਹ ਹਕੀਕਤ ਹੈ, ਮਤਲਬ ਇਹ ਬਿੱਟੂ ਮੇਰੇ ਸਾਹਮਣੇ ਵੀ ਹੋਊਗਾ ਤਾਂ ਮੈਂ ਕਹਿ ਸਕਦਾ ਉਹਨੂੰ ਗੱਲ।
ਦੋ ਹਜ਼ਾਰ ਚੌਦਾਂ ਦੇ ਵਿੱਚ ਆਸ਼ੂ ਜੀ ਨੂੰ ਟਿਕਟ ਮਿਲਦੀ ਸੀ, ਇਹਨਾਂ ਨੇ ਲੜਨ ਤੋਂ ਮਨਾ ਕਰਤਾ, ਪਰ ਜਦੋਂ ਹੁਣ ਇਹ ਲੜਨਾ ਚਾਹੁੰਦੇ ਸੀ ਉਦੋਂ ਇਹਨਾਂ ਦੀ ਟਿਕਟ ਤੁਸੀਂ ਕੋਈ ਖਾ ਗਿਆ। ਤੁਹਾਡੇ ਬਹੁਤ ਬੰਦਿਆਂ ਨੇ ਇਸ ਵਾਰ ਉਡਾਰੀ ਮਾਰੀ ਆ ਪੰਜਾਬ ਦੇ ਵਿੱਚ ਵੀ।
ਜਿਨ੍ਹਾਂ ਨੂੰ ਆਸ਼ੂ ਜੀ ਲੈ ਕੇ ਆਏ ਸੀ ਉਹਨਾਂ ਨੇ ਉਡਾਰੀ ਮਾਰਤੀ।
<laughs> ਤੇ ਤੁਹਾਡਾ
ਆਸ਼ੂ ਜੀ ਨੇ ਟਿਕਟ ਦਵਾਇਆ ਸੀ ਉਹਨਾਂ ਨੂੰ ਜਦੋਂ ਦਾ ਟਿਕਟ ਕੱਟਿਆ ਗਿਆ ਸੀ, ਤੁਹਾਡੀ ਨੌਲੇਜ ਲਈ ਮੈਂ ਦੱਸਦਾ।
ਜੀ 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 ਤੇ ਫਿਰ ਪੰਜਾਬੀ ਦੀ ਕਹਾਵਤ ਆ, ਕਹਿੰਦੇ ਵੀ ਜਾਂ ਤਾਂ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲਦਾ, ਜਾਂ ਕਹਿੰਦੇ ਵੀ ਉਹਦਾ ਪਰਛਾਵਾਂ ਹੀ ਪੈ ਜਾਂਦਾ ਕਈ ਵਾਰ ਕਿਸੇ। ਹੁਣ ਤੁਹਾਡੀ ਇਹ ਜਿਹੜੀ ਮਤਲਬ ਪਾਰਟੀ ਪ੍ਰਤੀ ਜਿਹੜੀ ਇਮਾਨਦਾਰੀ ਹੈ, ਡਟ ਕੇ ਖੜਨਾ, ਉਹ ਚਾਲੀ ਸਾਲ ਤੋਂ ਆ ਹੁਣ, ਤੇ ਬਿੱਟੂ ਪਰਿਵਾਰ ਨੂੰ ਜਿਵੇਂ ਸਾਰੇ ਕਾਂਗਰਸ ਲੀਡਰ ਕਹਿੰਦੇ ਇਸ ਪਰਿਵਾਰ ਨੂੰ ਕਾਂਗਰਸ ਨੇ ਕੀ ਨਹੀਂ ਦਿੱਤਾ, ਤੇ ਉਹ ਬੀਜੇਪੀ 'ਚ ਚਲੇ ਗਏ, ਤਾਂ ਮੈਂ ਇਹ ਪੁੱਛਦਾ ਬਿੱਟੂ ਤੇ ਕਦੇ ਤੁਹਾਡਾ ਪਰਛਾਵਾਂ ਨਹੀਂ ਪਿਆ?
ਬਿੱਟੂ ਜੀ ਤੇ ਤਾਂ ਸਭ ਮਤਲਬ ਦੱਸੋ, ਉਹਦੇ ਦਾਦਾ ਜੀ ਨਾਲ ਮੈਂ ਕੰਮ ਕੀਤਾ, ਠੀਕ ਹੈ। ਜਿਹੜੇ ਉਹਦੇ ਫਾਦਰ ਸੀਗੇ ਐਕਚੁਅਲੀ ਬੇਅੰਤ ਸਿੰਘ ਜੀ ਦੇ ਟਰੂ ਵਾਰਿਸ ਤਾਂ ਉਹੀ ਸੀਗੇ, ਉਹਨਾਂ ਦੀ ਐਕਸੀਡੈਂਟ ਡੈਥ ਹੋ ਗਈ ਸੀਗੀ। ਉਹ ਸਾਡੀ ਬੜੀ ਮਦਦ ਕਰਦੇ ਹੁੰਦੇ ਸੀਗੇ ਉਸ ਟਾਈਮ ਜਦ ਸਰਦਾਰ ਬੇਅੰਤ ਸਿੰਘ ਜੀ ਪੀ ਡਬਲਿਊ ਡੀ ਮਿਨਿਸਟਰ ਹੋਇਆ ਕਰਦੇ ਸੀ, ਸਾਡੇ ਰੁਕਣ ਦੇ ਇੰਤਜ਼ਾਮ ਉਹ ਸਾਡਾ ਨਾਭਾ ਹਾਊਸ ਕਰਦੇ ਹੁੰਦੇ ਸੀਗੇ। ਤੇ ਉਹ ਐਕਚੁਅਲੀ ਉਹ ਮਤਲਬ ਉਹਨਾਂ ਦੀ ਅਨਟਾਈਮਲੀ ਡੈਥ ਨੇ ਸਿਨੈਰੀਓ ਹੀ ਬਦਲਤਾ ਪੂਰਾ, ਠੀਕ ਹੈ ਨਾ। ਤਾਂ ਗੁਰਕੀਰਤ ਸੀਗਾ, ਯੂਥ ਕਾਂਗਰਸ ਦੀ ਮੈਂਬਰਸ਼ਿਪ ਤਾਂ ਵਿਚਾਰਾ ਉਹ ਕਰਦਾ ਰਹਿ ਗਿਆ, ਕਿਸਮਤ ਸੀ ਪ੍ਰਧਾਨ ਇਹ ਬਣ ਗਿਆ, ਠੀਕ ਹੈ। ਗੁਰਕੀਰਤ ਦਾ ਬਹੁਤ ਰੋਲ ਰਿਹਾ ਇਹਨੂੰ ਪ੍ਰਧਾਨ ਬਣਾਉਣ 'ਚ। ਤੇ ਠੀਕ ਹੈ, ਬੰਦਾ ਫਿਰ ਆਪਣੇ ਦਿਮਾਗ ਨਾਲ ਪੋਲਿਟਿਕਸ ਕਰਦਾ ਹੈ, ਉਹਨੂੰ ਉੱਥੇ ਵਧੀਆ ਲੱਗਿਆ ਤਾਂ ਉੱਥੇ ਚਲਾ ਗਿਆ।
ਬਿੱਟੂ ਦੇ ਜਾਣ ਤੋਂ ਜਾਂ ਪਹਿਲਾਂ ਕੋਈ ਗੱਲ? ਹਾਂ ਹਾਂ ਤੁਹਾਡੀ ਗੱਲ।
ਨਹੀਂ, ਮੇਰੀ ਗੱਲ ਨਹੀਂ ਉਹਦੇ ਨਾਲ ਕੋਈ ਹੋਈ, ਕਿਉਂਕਿ ਉਹ ਤਾਂ ਕਿਸੇ ਦਾ ਫੋਨ ਚੱਕਦਾ ਹੀ ਨਹੀਂ ਸੀਗਾ, ਤਾਂ ਗੱਲ ਹੀ ਕੀ ਹੋਣੀ ਸੀਗੀ ਕਿਸੇ ਨਾਲ। ਤੇ ਇਸ ਕਰਕੇ ਮਤਲਬ ਇਹ ਹੈ, ਮੈਂ ਫੋਨ ਕਰਦਾ ਵੀ ਨਹੀਂ ਸੀ ਉਹਨੂੰ ਕਿ ਮੈਂ ਸੋਚਿਆ ਕਿ ਮੈਂ ਮੇਰਾ ਨਹੀਂ ਕਰੂਗਾ ਤਾਂ ਮੇਰੇ ਦਿਲ ਨੂੰ ਠੇਸ ਪਹੁੰਚੂਗੀ ਕਿ ਜਦ ਉਹਦਾ ਟਿਕਟ ਕੱਟਿਆ ਗਿਆ ਸੀਗਾ ਤਾਂ ਆਸ਼ੂ ਜੀ ਔਰ ਇਹ ਦਾਖਾ ਜੀ ਔਰ ਸਾਡੇ ਫਿਰੋਜ਼ਪੁਰ ਤੋਂ ਐਮ ਐਲ ਏ ਪਿੰਕੀ ਜੀ, ਇਹ ਮੇਰੇ ਕੋਲ ਲੈ ਕੇ ਆਏ ਕਿ ਬਈ ਇਹਨਾਂ ਦੀ ਟਿਕਟ ਕੱਟੀ ਗਈ, ਮਤਲਬ ਇਹ ਹੈ। ਫਿਰ ਟਿਕਟ ਆਸ਼ੂ ਜੀ ਨੂੰ ਹੋ ਰਹੀ ਸੀਗੀ ਉਸ ਟਾਈਮ ਵੀ, ਇਹ ਚੌਦਾਂ ਦੀ ਗੱਲ ਹੈ। ਪ੍ਰਿਯੰਕਾ ਜੀ ਨੇ ਉਹਨੂੰ ਫੋਨ ਕੀਤਾ, ਕਹਿੰਦੀ ਮਤਲਬ ਤੁਸੀਂ ਤੂੰ ਦੱਸ ਉੱਥੋਂ ਕਿਹੜਾ, ਅਸੀਂ ਤਿੰਨ ਚਾਰ ਬੰਦੇ ਨਹੀਂ ਦੱਸਾਂਗੇ ਜਿਨ੍ਹਾਂ ਦੇ ਨਾਮ ਸੀਗੇ। ਮੈਂ ਕੰਸਲਟ ਕਰ ਰਿਹਾ ਸੀ ਇਹਨਾਂ ਨਾਲ ਤੇ ਇਹਨਾਂ ਦੀ ਗੱਲ ਉੱਥੇ ਤੱਕ ਪਹੁੰਚਾ ਰਿਹਾ ਸੀਗਾ। ਪ੍ਰਿਯੰਕਾ ਨੇ ਕਿਹਾ ਫਿਰ ਆਸ਼ੂ ਕਿਉਂ ਨਹੀਂ ਲੜਦਾ? ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਆਸ਼ੂ ਜੀ ਤੁਹਾਡੇ ਤੇ ਆ ਰਹੀ ਹੈ, ਤੁਸੀਂ ਤੁਹਾਨੂੰ ਲੜਨਾ ਪਊ। ਇਹ ਕਹਿੰਦਾ ਜੀ ਇਹਨਾਂ ਨੇ ਕਿਹਾ ਕਿ ਮੈਂ ਆਪਣਾ ਛੋਟਾ ਇਲੈਕਸ਼ਨ ਕੌਂਸਲਰ ਤੋਂ ਐਮ ਐਲ ਏ ਹੋ ਗਿਆ, ਮੇਰੇ ਲਈ ਇਹ ਬੜੀ ਗੱਲ ਹੈ, ਕਿਉਂਕਿ ਐਡਾ ਬੜਾ ਇਲੈਕਸ਼ਨ ਨੌ ਕੌਂਸਟੀਚੁਐਂਸੀ ਅੰਦਰ ਲੜਨਾ ਮੇਰੇ ਲਈ ਮੁਸ਼ਕਿਲ ਹੈ। ਤਾਂ ਮੈਂ ਉਹਨਾਂ ਨੂੰ ਦੱਸਤਾ, ਮੈਂ ਕਿਹਾ ਜੀ ਆਸ਼ੂ ਦੀ ਇਹ ਪੋਜੀਸ਼ਨ ਹੈ। ਤੇ ਫਿਰ ਉਹਨਾਂ ਨੇ ਕਿਹਾ ਆਸ਼ੂ ਨੂੰ ਹੀ ਪੁੱਛੋ ਕਿਹੜਾ ਲੜਨਾ ਚਾਹੀਦਾ। ਇਹਨਾਂ ਨੇ ਨਾਮ ਬਿੱਟੂ ਦਾ ਦਿੱਤਾ, ਠੀਕ ਹੈ। ਬਿੱਟੂ ਦਾ ਇਹ ਹੋਇਆ ਕਿ ਕਹਿੰਦੇ ਜੀ ਉਹ ਤਾਂ ਰਾਹੁਲ ਜੀ ਨੇ ਉਹਦੀ ਟਿਕਟ ਕੱਟਤੀ ਤੇ ਮੁਸ਼ਕਿਲ ਹੈ। ਮੈਂ ਕਿਹਾ ਜੀ ਤੁਸੀਂ ਕਰੋ, ਮੈਂ ਕਿਹਾ ਦੇਖੋ ਉਹਦੀ ਦਾਦੀ ਜੀ ਲੜੀ ਸੀ, ਇੱਥੇ ਬੇਅੰਤ ਸਿੰਘ ਜੀ ਦਾ ਬੜਾ ਨਾਮ ਹੈ, ਠੀਕ ਹੈ, ਹਿੰਦੂ ਮਾਸਿਸ ਵੀ, ਕਿ ਜਿਹੜੇ ਲੋਕ ਉਹਨਾਂ ਨੂੰ ਲਾਈਕ ਕਰਦੇ ਆ। ਮੈਂ ਤੁਸੀਂ ਉਹਨੂੰ ਟਿਕਟ ਦਿਓ, ਔਰ ਫਿਰ ਉਹ ਸਭ ਦੇ ਪੈਰ ਪੂਰ ਵਿੱਚ ਹੁੰਦਾ, ਬੜਾ ਹੰਬਲ ਮੁੰਡਾ ਉਹ, ਤੁਸੀਂ ਉਹਨੂੰ ਟਿਕਟ ਦਿਓ। ਤੇ ਆਸ਼ੂ ਦੀ ਵੀ ਇਹੀ ਹੈ ਭਾਵਨਾ ਕਿ ਉਹਨੂੰ ਟਿਕਟ ਦਿਓ। ਤਾਂ ਫਿਰ ਟਿਕਟ ਮਿਲ ਗਿਆ ਉਹਨਾਂ ਨੂੰ, ਠੀਕ ਹੈ। ਟਿਕਟ ਮਿਲ ਗਿਆ ਤਾਂ ਮੇਰੇ ਦਫ਼ਤਰ 'ਚ ਬੈਠਾ ਹੋਇਆ ਸੀਗਾ, ਪ੍ਰਿਯੰਕਾ ਜੀ ਨੇ ਉਹਨੂੰ ਫੋਨ ਕੀਤਾ, ਕਹਿੰਦੀ ਦੇਖੋ ਮੇਰਾ ਨਾਮ ਲਿਆ ਉਹਨਾਂ ਨੇ ਕਿ ਉਹਨਾਂ ਦੇ ਕਹਿਣ 'ਤੇ ਤੈਨੂੰ ਅਸੀਂ ਕਰ ਰਹੇ, ਲੇਕਿਨ ਹੁਣ ਤੂੰ ਜਿੱਤ ਕੇ ਆਉਣਾ ਹੈ। ਕਹਿੰਦਾ ਜੀ ਮੈਂ ਤਾਂ ਉਹਨਾਂ ਦੇ ਚਰਨਾਂ 'ਚ ਹੀ ਬੈਠਾ, ਮੇਰੇ ਆਫਿਸ 'ਚ ਹੀ ਬੈਠਾ ਸੀਗਾ ਉਹ। ਤੇ ਉਸ ਟਾਈਮ ਉਹਨਾਂ ਨੇ ਇੱਕ ਗੱਲ ਕਹੀ ਸੀ, ਕਹਿੰਦਾ ਜੀ ਮੈਂ ਤੁਹਾਡਾ ਜ਼ਿੰਦਗੀ ਭਰ ਦੇਣਾ ਨਹੀਂ ਦੇ ਸਕਦਾ, ਕਹਿੰਦਾ ਤੁਸੀਂ ਐਡਾ ਬੜਾ ਮੇਰਾ ਕੰਮ ਕੀਤਾ। ਤਾਂ ਮੈਂ ਕਿਹਾ ਚਲੋ, ਮੈਂ ਕਿਹਾ ਯਾਰ ਹੁਣ ਤੂੰ ਜਿੱਤ ਕੇ ਆਈ, ਮੈਂ ਕਿਹਾ ਤੇਰਾ ਆਸ਼ੂ ਜੀ ਨੇ ਨਾਮ ਦਿੱਤਾ, ਆਸ਼ੂ ਜੀ ਤੇਰੇ ਨਾਲ ਲੱਗਣਗੇ, ਤੂੰ ਜਿੱਤ ਕੇ ਆਉਣਾ। ਕਹਿੰਦਾ ਜੀ ਜਿੱਤੂੰਗਾ ਮੈਂ ਤੁਹਾਨੂੰ, ਮਤਲਬ ਹਾਰ ਕੇ ਨਹੀਂ ਆਊਂਗਾ, ਮੈਂ ਜਿੱਤ ਕੇ ਆਊਂਗਾ। ਜਿੱਤਿਆ ਵੀ, ਫਿਰ ਅਗਲੀ ਵਾਰ ਵੀ ਜਿੱਤਿਆ। ਇਸ ਵਾਰ ਪਤਾ ਨਹੀਂ ਉਹਨੂੰ ਕੀ ਹੋ ਗਿਆ, ਤਾਂ ਟਿਕਟ ਤਾਂ ਫਾਈਨਲ ਹੀ ਸੀਗਾ, ਇੱਥੇ ਤਾਂ ਕੋਈ ਦਾਅਵੇਦਾਰ ਹੀ ਨਹੀਂ ਸੀਗਾ ਕੋਈ ਟਿਕਟ ਦਾ। ਆਲ ਆਫ ਸਡਨ ਫੈਸਲਾ ਹੋ ਗਿਆ ਕਿ ਇਹ ਕੀ ਹੋ ਗਿਆ। ਮੈਂ ਲੋਕਾਂ ਨੂੰ ਪੁੱਛਿਆ ਵੀ, ਮੈਂ ਕਿਹਾ ਵੀ ਗੁਰਕੀਰਤ ਨੂੰ ਪੁੱਛਿਆ, ਕਹਿੰਦਾ ਜੀ ਪਰਿਵਾਰ 'ਚ ਨਹੀਂ ਕਹਿੰਦਾ ਕੋਈ ਗੱਲ ਹੋਈ।
ਤੇ ਉਹ ਕੋਈ ਗੱਲ ਉੱਪਰ ਹੀ ਹੋਈ ਹੋਊਗੀ ਉਹਦੀ ਕੋਈ, ਮਤਲਬ ਇਹ ਹੈ ਤੇ ਉਹ ਚਲਾ ਗਿਆ।
ਪਰ ਜਿਵੇਂ ਤੁਸੀਂ ਕਿਹਾ ਕਿ ਫੋਨ ਉਹ ਕਿਸੇ ਦਾ ਨਹੀਂ ਸੀ ਚੱਕਦੇ ਬਿੱਟੂ, ਤਾਂ ਹੋ ਸਕਦਾ ਇਹ ਤਾਂ ਨਹੀਂ ਸੀ ਸ਼ਹਿਰ ਦੇ ਲੋਕ ਇਸ ਗੱਲ ਤੋਂ ਤਾਂ ਨਹੀਂ ਸੀ ਖਫਾ ਹੋ ਗਏ, ਬਿੱਟੂ ਨੂੰ ਪਹਿਲਾਂ ਹੀ ਕੰਧ ਤੇ ਲਿਖਿਆ ਦਿਸ ਗਿਆ ਹੋਵੇ ਵੀ ਐਤਕੀ ਬਣਨੀ ਨਹੀਂ ਗੱਲ?
ਦੇਖੋ, ਸਾਰੇ ਲੋਕ ਇਹਨਾਂ ਨੂੰ ਜਿਤਾਉਂਦੇ। ਮੈਂ ਇਹਨਾਂ ਨੂੰ ਪੁੱਛਿਆ ਵੀ ਸੀਗਾ, ਕਹਿੰਦੇ ਜੀ ਠੀਕ ਹੈ, ਕਹਿੰਦੇ ਲੈ ਉਹ ਜਦ ਤੁ- ਤੁਸੀਂ ਉਹਨੂੰ ਟਿਕਟ ਦਓਗੇ ਤਾਂ ਕਾਂਗਰਸ ਸਾਰੀ ਰਲ ਕੇ ਲੜੂਗੀ। ਸਾਰਿਆਂ ਨੇ ਕਿਹਾ, ਡਾਵਰ ਸਾਹਿਬ ਨੇ, ਬੈਦ ਸਾਹਿਬ ਨੇ, ਸਭ ਨੇ ਕਿਹਾ, ਕੋਈ ਐਸਾ ਨਹੀਂ ਕਿ ਕਿਸੇ ਨੇ ਨਹੀਂ ਕਿਹਾ ਹੋਵੇ। ਠੀਕ ਹੈ, ਉਹ ਉਹਨਾਂ ਦੇ ਮਨ ਦੀ ਗੱਲ ਹੋਈ ਕੀ ਹੈ ਵਿੱਚੋਂ ਗੱਲ।
ਪਰ ਪਰ ਮੈਂ ਪਰ ਮੈਂ ਗੱਲਾਂ ਤੁਸੀਂ ਦੋ ਹਜ਼ਾਰ ਚੌਦਾਂ ਦੇ ਵਿੱਚ Ashu ਨੂੰ ਟਿਕਟ ਦਿੰਦੇ ਦਿੰਦੇ ਉਦੋਂ Ashu ਨੇ ਮਨਾ ਕਰਤਾ ਕਿ ਮੈਂ ਜੀ, ਚਲੋ ਹਾਈ ਕਮਾਂਡ, ਮੈਂ ਕਾਂਗਰਸ ਪਾਰਟੀ ਦੀ ਗੱਲ ਕਰਦਾ।
ਨਹੀਂ, ਮੈਂ ਨਹੀਂ ਦਿੱਤਾ ਟਿਕਟ, ਹਾਈ ਕਮਾਂਡ ਨੇ ਦਿੱਤਾ।
ਕਾਂਗਰਸ ਪਾਰਟੀ ਜਿਹੜੀ ਦੋ ਹਜ਼ਾਰ ਚੌਦਾਂ ਦੇ ਵਿੱਚ Ashu ਨੂੰ ਟਿਕਟ ਆਫਰ ਕਰ ਰਹੀ ਸੀ ਕਿ ਤੁਸੀਂ ਲੜੋ ਬਿੱਟੂ ਦੀ ਟਿਕਟ ਕੱਟ ਕੇ। ਹੁਣ ਦੋ ਹਜ਼ਾਰ ਜੀ।
ਨਹੀਂ, ਬਿੱਟੂ ਨੂੰ ਤਾਂ ਟਿਕਟ ਕੱਟੀ ਗਈ ਸੀ। ਠੀਕ ਹੈ, ਉਹ ਅਨੰਦਪੁਰ ਸਾਹਿਬ ਤੋਂ ਐਮਪੀ ਸੀਗੇ।
ਜੀ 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 ਹਾਂ ਹਾਂ
ਉਹਨਾਂ ਨੂੰ ਕਹਿਤਾ ਸੀਗਾ ਕਿ ਵੀ thank you very much. ਉਹ ਤੋਂ ਬਾਅਦ ਸੀਗਾ ਕਿ ਲੁਧਿਆਣੇ ਦੀ ਟਿਕਟ ਤੇ, ਠੀਕ ਹੈ, ਇਹਨਾਂ ਤੋਂ ਨਾਮ ਮੈਂ ਇਹਨਾਂ ਤੋਂ ਹੀ ਪੁੱਛ ਰਿਹਾ ਸੀ ਕਿਹਨੂੰ ਦੇਣੀ ਚਾਹੀਦੀ ਹੈ।
ਹਾਂਜੀ ਹਾਂ ਹਾਂ
ਤਿੰਨ ਚਾਰ ਨਾਮ ਹੋਰ ਵੀ ਜੇ ਜਿਹੜਾ ਮੈਂ ਇਹਨਾਂ ਨਾਲ ਡਿਸਕਸ ਕੀਤੇ, ਫਿਰ ਇਹਨਾਂ ਨੇ ਦੱਸਿਆ ਕਿ ਇਹਨਾਂ ਨੇ ਬਿੱਟੂ ਦਾ ਨਾਮ ਸੁਜੈਸਟ ਕੀਤਾ, ਮੈਂ ਬਿੱਟੂ ਦਾ ਨਾਮ ਹੀ ਪਾਸ ਕੀਤਾ ਅੱਗੇ।
ਹਾਂ ਬਿਲਕੁਲ। ਜੀ। ਹਾਂ
ਠੀਕ ਹੈ, ਉਹਨਾਂ ਕਿਹਾ ਕਿ ਵੀ ਇਹਦਾ ਤਾਂ ਟਿਕਟ ਮਤਲਬ ਕੱਟਿਆ ਗਿਆ ਹੈ ਅਨੰਦਪੁਰ ਸਾਹਿਬ ਤੋਂ ਇਹ ਹੈ। ਤੇ ਫਿਰ ਇਹਨਾਂ ਨੂੰ ਆਫਰ ਆਈ ਕਿ ਤੁਸੀਂ ਲੜੋ, ਤੇ ਫਿਰ ਇਹਨਾਂ ਨੇ ਕਿਹਾ ਜੀ ਮੈਂ ਐਡਾ ਬੜਾ ਇਲੈਕਸ਼ਨ ਨਹੀਂ ਲੜ ਸਕਦਾ।
ਚਲ ਹੂੰ ਹਾਂ
ਤੇ ਮੈਂ ਕਿਹਾ, ਫਿਰ ਉਹਨਾਂ ਨੇ ਕਿਹਾ ਕਿ ਉਹਨਾਂ ਤੋਂ ਪੁੱਛੋ ਕੌਣ ਲੜ ਸਕਦਾ। ਇਹਨਾਂ ਨੇ ਬਿੱਟੂ ਜੀ ਦਾ ਨਾਮ ਲਿਆ।
ਪਰ ਪਰ ਮੈਂ ਇਹ ਗੱਲ ਕਰ ਲੈਣਾ, ਚਲੋ ਦੋ ਹਜ਼ਾਰ ਚੌਦਾਂ ਦੇ ਵਿੱਚ Ashu ਜੀ
ਇਹ ਹਕੀਕਤ ਹੈ, ਮਤਲਬ ਇਹ ਬਿੱਟੂ ਮੇਰੇ ਸਾਹਮਣੇ ਵੀ ਹੋਊਗਾ ਤਾਂ ਮੈਂ ਕਹਿ ਸਕਦਾ ਉਹਨੂੰ ਗੱਲ।
ਦੋ ਹਜ਼ਾਰ ਚੌਦਾਂ ਦੇ ਵਿੱਚ Ashu ਜੀ ਨੂੰ ਟਿਕਟ ਮਿਲਦੀ ਸੀ, ਇਹਨਾਂ ਨੇ ਲੜਨ ਤੋਂ ਮਨਾ ਕਰਤਾ, ਪਰ ਜਦੋਂ ਹੁਣ ਇਹ ਲੜਨਾ ਚਾਹੁੰਦੇ ਸੀ ਉਦੋਂ ਇਹਨਾਂ ਦੀ ਟਿਕਟ ਤੁਸੀਂ ਕੋਈ ਖਾ ਗਿਆ।